ਸਾਨੂੰ ਕੋਈ ਖਤਰਾ ਨਹੀਂ, ਸਾਡੇ ਸਿਰ ਤੇ ਕਿਸੇ ਨੇ ਤਲਵਾਰ ਨਹੀਂ ਰੱਖੀ। ਉਦੋਂ ਤਾਂ ਸਿਰ ਤੇ ਤਲਵਾਰ ਸੀ ਕਿ ਦੀਨ ਇਸਲਾਮ ਚ ਆ ਜਾਓ ਜਾਂ ਕਤਲ ਕੀਤਾ ਜਾਵੇਗਾ, ਕਤਲ ਪ੍ਰਵਾਨ ਸੀ, ਦੀਨ ਇਸਲਾਮ ਪ੍ਰਵਾਨ ਨਹੀਂ ਸੀ। ਅੱਜ ਸਾਡੇ ਸਿਰ ਦੇ ਉੱਪਰ ਧਰਮ ਤਬਦੀਲੀ ਦੀ ਕੋਈ ਤਲਵਾਰ ਨਹੀਂ। ਇਹਦੇ ਬਾਵਜੂਦ ਵੀ ਉਧਰ ਕਰਾਓ, ਉੱਥੇ ਗੁਰੂ ਸਾਹਿਬ ਦੇ ਅੱਗੇ ਕਰੋ।
ਮੈਂ ਅਰਦਾਸ ਕਰਾਉਣੀ ਹੈ ਮੇਰੇ।
ਇਹਦੇ ਬਾਵਜੂਦ ਇੱਕ ਮੇਰੀ ਭੈਣੋ, ਆਹ ਗੱਲ ਛੱਡ ਦਈਏ ਕਿਤੇ, ਮੈਂ ਵਿਚੋਲਾ ਨਹੀਂ ਹੈ ਤੇ ਕੋਈ ਵੀ ਨਹੀਂ ਜੇ ਹੁੰਦਾ। ਅਰਦਾਸ ਆਪਣੀ ਆਪ ਕਰਿਆ ਕਰੋ। ਮੈਂ ਅਰਦਾਸ ਕਰੂੰਗਾ ਤੇ ਮੇਰੀ ਅਰਦਾਸ ਜ਼ਰੂਰੀ ਨਹੀਂ ਹੈ ਗੁਰੂ ਮੰਨੇ। ਅਰਦਾਸ ਗੁਰੂ ਦੇ ਸਾਹਮਣੇ ਆਪਣੀ ਆਪ ਕਰੋ, ਪਰਮਾਤਮਾ ਤੁਹਾਡੀ ਸਾਰਿਆਂ ਦੀ ਸੁਣਦਾ ਤੇ ਅਸੀਂ ਸਾਰੇ ਉਹਦੇ ਬਰਾਬਰ ਦੇ ਅਧਿਕਾਰੀ ਤੇ ਪੁੱਤਰ ਹਾਂ। ਸੋ ਇਹ ਅਸੀਂ ਆਸ ਨਾ ਰੱਖੀਏ ਕਿ ਮੈਨੂੰ ਚਾਰ ਇਤਿਹਾਸ ਦੀਆਂ ਗੱਲਾਂ ਆਉਂਦੀਆਂ ਤੇ ਮੈਂ ਤੁਹਾਡੀ ਅਰਦਾਸ ਕਰੂੰਗਾ ਤੇ ਸ਼ਾਇਦ ਅਰਦਾਸ ਤੇ ਪਹੁੰਚ ਜਾਣੀ ਹੈ। ਨਹੀਂ, ਅਰਦਾਸ ਗੁਰੂ ਦੇ ਸਾਹਮਣੇ ਆਪਣੀ ਆਪ ਕਰੋ। ਤੁਹਾਡਾ ਵੀ ਉਨਾ ਹੱਕ ਹੈ ਜਿੰਨਾ ਹੱਕ ਸਾਡਾ। ਗੁਰੂ ਸਾਡਾ ਸਾਰਿਆਂ ਦਾ ਹੈ। ਅਰਦਾਸ ਆਪਣੀ ਆਪ ਕਰਿਆ। ਅਰਦਾਸ ਦੇ ਵਿੱਚ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਸਾਰੀ ਅਰਦਾਸ ਜਿਹੜੀ ਹੈ ਉਹ ਲਿਖਤ ਰੂਪ 'ਚ ਜਿਹੜੀ ਸਾਡੀ ਪੰਥ ਪ੍ਰਵਾਨਿਤ ਲੜੀਬੱਧ ਅਰਦਾਸ ਹੈ ਉਹੀ ਆਉਣੀ ਚਾਹੁੰਦੀ ਹੈ। ਨਹੀਂ, ਪਰਮਾਤਮਾ ਨੇ ਸ਼ਬਦ ਨਹੀਂ ਵੇਖਣੇ ਨੇ, ਤੁਹਾਡੇ ਹਿਰਦੇ ਦੀ ਵੇਦਨਾ ਵੇਖਣੀ ਹੈ। ਤੁਸੀਂ ਇੱਕ ਸ਼ਬਦ ਦੇ ਵਿੱਚ ਵੀ ਕਹਿ ਦਿਓਗੇ ਨਾ ਪਰਮਾਤਮਾ ਮੇਰੇ ਗੁਨਾਹ ਮਾਫ ਕਰ ਲੈ, ਉਹ ਕਰ ਲਵੇਗਾ, ਬਸ਼ਰਤੇ ਕਿ ਮੈਂ ਚਾਰ ਕਿਤਾਬਾਂ ਲਿਖ ਕੇ ਕਹਾਂ ਕਿ ਮੇਰੇ ਗੁਨਾਹ ਮਾਫ ਕਰ, ਜਾਂ ਫਿਰ ਦੋ ਘੰਟੇ ਮੈਂ ਲੰਬੀ ਲਾਈਨ ਲਿਖ ਕੇ ਇੱਕ ਪੜ੍ਹ ਕੇ ਬੋਲਾਂ ਤੇ ਫਿਰ ਕਹਾਂ ਗੁਨਾਹ ਮਾਫ ਕਰ। ਪਰਮਾਤਮਾ ਨੇ ਰੇਖਾ ਗਣਿਤ ਦੇ ਵਾਂਗੂ ਤੁਹਾਡੇ ਸ਼ਬਦਾਂ ਤੇ ਅਰਦਾਸ ਦੀ ਗਿਣਤੀ ਮਿਣਤੀ ਨਹੀਂ ਕਰਨੀ। ਉਹਨੇ ਤੁਹਾਡੇ ਹਿਰਦੇ ਦੀ ਵੇਦਨਾ ਵੇਖਣੀ ਹੈ, ਕਿਉਂਕਿ ਗੱਲ ਬੜੀ ਸਪਸ਼ਟ ਹੈ, ਭੋਲਾ ਭਾਉ ਗੋਬਿੰਦ ਮਿਲਾਵੇ। ਸੱਚ ਦੀ, ਭੋਲੇਪਨ ਦੀ ਸੱਚੇ ਦਿਲੋਂ ਅਰਦਾਸ ਕਰੋ। ਅਰਦਾਸ ਦੇ ਸ਼ਬਦ ਜਿਹੜੇ ਨੇ ਉਹ ਕਿਸੇ ਪ੍ਰਤੀ ਮੰਦ ਭਾਵਨਾ ਦੇ ਨਾਲ ਨਾ ਭਰੇ ਹੋਣ। ਅਰਦਾਸ ਇਹ ਨਾ ਹੋਵੇ ਕਿ ਪ੍ਰਮਾਤਮਾ ਮੈਨੂੰ ਤੇ ਗੱਡੀ ਦੇ ਦੇ ਤੇ ਫਲਾਣੇ ਦੀ ਗੱਡੀ ਦਾ ਐਕਸੀਡੈਂਟ ਹੋ ਜਾਵੇ, ਇਹ ਅਰਦਾਸ ਨਾ ਹੋਵੇ। ਅਰਦਾਸ ਇਹ ਹੋਵੇ ਕਿ ਪ੍ਰਮਾਤਮਾ ਸਰਬੱਤ ਦਾ ਭਲਾ ਕਰ, ਜੇ ਮੈਨੂੰ ਕੁਝ ਦਿੱਤਾ ਤਾਂ ਸਾਰਿਆਂ ਨੂੰ ਦੇ। ਅਰਦਾਸ ਪਰਮਾਤਮਾ ਤੁਹਾਡੀ ਸੁਣਦਾ। ਕਿਸੇ ਤੋਂ ਆਸ ਨਾ ਰੱਖੋ ਕਿ ਕਿਸੇ ਬੋਲਣ ਵਾਲੇ ਨੇ, ਬੁਲਾਰੇ ਨੇ ਅਰਦਾਸ ਵਧੀਆ ਕਰ ਲੈਣੀ ਹੈ। ਨਹੀਂ, ਤੁਹਾਡੇ ਮਨ ਦੀ ਵੇਦਨਾ ਤੁਸੀਂ ਜਾਣਦੇ ਹੋ। ਆਪਣੀ ਵੇਦਨਾ ਨੂੰ ਆਪ ਗੁਰੂ ਦੇ ਅੱਗੇ ਪ੍ਰਗਟ ਕਰੋ। ਜਿਸ ਗੁਰੂ ਸਾਹਿਬ ਦੇ ਅਸੀਂ ਅੱਜ ਦਿਹਾੜੇ ਨੂੰ ਸਮਰਪਿਤ ਬੈਠੇ ਹੋਏ ਹਾਂ, ਉਹਨਾਂ ਸਿੱਖ ਕੌਮ ਦੇ ਵਿੱਚ ਅਨੁਸ਼ਾਸਨ ਭਰਨ ਦੇ ਵਾਸਤੇ ਇਤਿਹਾਸਕ ਸਰੋਤਾਂ ਨੂੰ ਪੜ੍ਹ ਕੇ ਵੇਖੋ। ਬੇਸ਼ੱਕ ਸਾਡੀ ਗੁਰਬਾਣੀ ਦੇ ਵਿੱਚ ਹੀ ਸਾਨੂੰ ਪ੍ਰਮਾਣ ਮਿਲਦਾ ਹੈ ਕਿ ਗੁਰੂ ਪਾਤਸ਼ਾਹ ਦੇ ਅੱਗੇ ਖਲੇ ਕੀਚੇ ਅਰਦਾਸ, ਕਿ ਖੜੇ ਹੋ ਕੇ ਅਰਦਾਸ ਕਰਨੀ ਹੈ। ਪਰ ਗੁਰੂ ਹਰ ਰਾਏ ਸਾਹਿਬ ਨੇ ਦਰਬਾਰ ਦੇ ਵਿੱਚ ਸਿੱਖਾਂ ਨੂੰ ਇਹ ਗੱਲ ਸਪਸ਼ਟ ਤੌਰ ਤੇ ਬਤੌਰ ਮਰਿਆਦਾ ਤੇ ਅਨੁਸ਼ਾਸਨ ਦੇ ਰੂਪ ਚ ਕਹੀ ਸੀ ਕਿ ਅਰਦਾਸ ਦੇ ਵਿੱਚ ਹਰ ਸਿੱਖ ਨੇ ਖੜੇ ਹੋਣਾ। ਅਰਦਾਸ ਸਿੱਖ ਨੇ ਆਪਣੀ ਆਪ ਕਰਨੀ ਹੈ, ਅਰਦਾਸ 'ਚ ਖੜੇ ਹੋਣਾ। ਸੋ ਇਹ ਗੁਰੂ ਪਾਤਸ਼ਾਹ ਨੇ ਬਹੁਤ ਕੁਝ ਸਾਡੀ ਝੋਲੀ 'ਚ ਪਾਇਆ। ਮਿਸਾਲ ਦੇ ਤੌਰ ਤੇ ਨਗਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਰਣਜੀਤ ਨਗਾਰਾ ਬਣਾਇਆ, ਵਜਾਇਆ, ਤੇ ਜਿਹੜੀ ਔਰੰਗਜ਼ੇਬ ਨੂੰ ਸ਼ਿਕਾਇਤ ਹੋਈ ਹੈ ਪਹਾੜੀ ਰਾਜਿਆਂ ਦੇ ਵੱਲੋਂ, ਉਹਨਾਂ ਸ਼ਿਕਾਇਤਾਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਜਿਹੜਾ ਸਿੱਖਾਂ ਦਾ ਗੁਰੂ ਹੈ, ਇਹ ਨਗਾਰਾ ਵਜਾ ਰਿਹਾ। ਇਹ ਵੱਡੀ ਸ਼ਿਕਾਇਤ ਹੈ, ਕਿਉਂਕਿ ਬਾਦਸ਼ਾਹ ਤੋਂ ਬਿਨਾਂ ਨਗਾਰਾ ਵਜਾਉਣ ਦਾ ਕਿਸੇ ਕੋਲ ਕੋਈ ਅਧਿਕਾਰ ਨਹੀਂ ਸੀ। ਔਰੰਗਜ਼ੇਬ ਦਾ ਆਪਣਾ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ, ਜਿਸ ਨੂੰ ਅਸੀਂ ਬਹਾਦਰ ਸ਼ਾਹ ਦੇ ਨਾਮ ਦੇ ਨਾਲ ਜਾਣਦੇ ਹਾਂ, ਜਦੋਂ ਕਾਬਲ ਦਾ ਗਵਰਨਰ ਬਣਿਆ ਤੇ ਉਸਨੇ ਨਗਾਰਾ ਵਜਾ ਲਿਆ। ਬੜੀ ਖੁਸ਼ੀ ਦੇ ਵਿੱਚ ਔਰੰਗਜ਼ੇਬ ਨੂੰ ਆਪਣੇ ਕਾਸਦ ਦੇ ਹੱਥ ਚਿੱਠੀ ਵੀ ਲੈ ਕੇ ਭੇਜੀ ਕਿ ਕਾਬਲ ਦੀ ਫੌਜਦਾਰੀ ਸਾਂਭ ਲਈ ਹੈ, ਨਗਾਰਾ ਵਜਾਇਆ ਸੀਗਾ ਪੁੱਤਰ। ਇੰਨਾ ਗੁੱਸਾ ਚੜਿਆ ਕਿ ਉਸੇ ਵੇਲੇ ਵਾਪਸੀ ਚਿੱਠੀ ਇੱਕ ਕਾਸਦ ਦੇ ਹੱਥ ਭੇਜੀ, ਕਹਿੰਦਾ ਮੁਅੱਜ਼ਮ, ਜੇ ਕਾਬਲ ਦੀ ਫੌਜਦਾਰੀ ਦਾ ਇੰਨਾ ਚਾਅ ਹੈ ਤੇ ਚਾਰ ਢੋਲ ਵਜਾ ਲੈਣੇ ਸੀ, ਤੇਰੀ ਇੰਨੀ ਔਕਾਤ ਕਿਵੇਂ ਕਿ ਤੂੰ ਆਪਣੇ ਬਾਪ ਔਰੰਗਜ਼ੇਬ ਦੇ ਹੁੰਦਿਆਂ ਨਗਾਰਾ ਵਜਾ ਸਕਦਾ? ਬਾਦਸ਼ਾਹ ਤੋਂ ਬਿਨਾਂ ਕੋਈ ਨਗਾਰਾ ਨਹੀਂ ਸੀ ਵਜਾ ਸਕਦਾ। ਤੇ ਜਿਸ ਗੁਰੂ ਸਾਹਿਬ ਦੀ ਯਾਦ ਵਿੱਚ ਜੁੜੇ ਬੈਠੇ ਆ, ਉਹਨਾਂ ਨਗਾਰੇ ਨੂੰ ਜੋੜਿਆ ਕਿੱਥੇ? ਉਹਨਾਂ ਨੇ ਨਗਾਰੇ ਨੂੰ ਦੇਗ ਨਾਲ ਵੀ ਜੋੜ ਦਿੱਤਾ ਤੇ ਤੇਗ ਦੇ ਨਾਲ ਵੀ ਜੋੜ ਦਿੱਤਾ। ਸਾਡਾ ਨਗਾਰਾ ਲੰਗਰ ਦੇ ਵਿੱਚ ਵੀ ਵੱਜਦਾ ਸੀ, ਸਾਡਾ ਨਗਾਰਾ ਜੰਗ ਦੇ ਵਿੱਚ ਵੀ ਵੱਜਦਾ ਸੀ। ਜਿਸ ਵੇਲੇ ਇਹੀ ਮਾਲਵੇ ਦਾ ਇਲਾਕਾ ਤੇ ਸੋਲਾਂ ਸੌ ਛਿਆਲੀ ਦੇ ਵਿੱਚ ਕਾਲ ਪੈ ਗਿਆ ਤੇ ਗੁਰੂ ਸਾਹਿਬ ਨੇ ਸਿੱਖਾਂ ਨੂੰ ਇਕੱਠੇ ਕੀਤਾ ਤੇ ਹੁਕਮ ਪਤਾ ਕੀ ਕੀਤਾ ਕਿ ਗੁਰੂ ਦਰਬਾਰ ਦੇ ਵਿੱਚ ਭੇਟ ਲਿਆਉਣ ਦੀ ਲੋੜ ਨਹੀਂ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਇੱਥੋਂ ਜਾਓ ਗੁਰੂ ਦੇ ਦਰਸ਼ਨ ਕਰਨ ਦੇ ਵਾਸਤੇ ਤੇ ਇੱਥੋਂ ਕੁਛ ਰਾਸ਼ਨ ਪਾਣੀ ਤੇ ਰਸਦ ਲੈ ਕੇ ਜਾਓ। ਗੁਰੂ ਦਰਬਾਰ ਦੇ ਵਿੱਚ ਭੇਟ ਲਿਆਉਣ ਦੀ ਕੋਈ ਲੋੜ ਨਹੀਂ। ਜਿਹੜੇ ਜਿਹੜੇ ਇਲਾਕੇ ਦੇ ਵਿੱਚ ਹੋ ਤੇ ਜੋ ਕੁਝ ਤੁਹਾਡੇ ਕੋਲ ਸਰਦਾ ਬਣਦਾ, ਉਹ ਲੋਕ ਜਿਹੜੇ ਲੋੜਵੰਦ ਨੇ, ਜਿਨ੍ਹਾਂ ਦੇ ਕੋਲ ਕਾਲ ਪੈਣ ਦੇ ਕਰਕੇ ਰੋਟੀ ਦੀ ਕਮੀ ਹੋ ਗਈ, ਉਹਨਾਂ ਨੂੰ ਰੋਟੀ ਦਿਓ। ਤੇ ਜਿਹੜੀਆਂ ਸਾਂਝੀਆਂ ਸੰਗਤਾਂ ਨੇ, ਜਿਹੜੀ ਸਾਡੀ ਪ੍ਰਣਾਲੀ ਸੀ ਗੁਰ ਸੰਗਤ ਦੇ ਰੂਪ ਦੇ ਵਿੱਚ, ਜਿੱਥੇ ਜਿੱਥੇ ਵੀ ਸਿੱਖੀ ਦੀਆਂ ਧਰਮਸ਼ਾਲਾਵਾਂ ਦਾ ਕੇਂਦਰ ਨੇ, ਉੱਥੇ ਲੰਗਰ ਲਾ ਦਿੱਤੇ ਜਾਣ ਤੇ ਉੱਥੇ ਜਦੋਂ ਲੰਗਰ ਦਾ ਵਕਤ ਹੋ ਜਾਵੇ ਉਦੋਂ ਨਗਾਰਾ ਜ਼ਰੂਰ ਵੱਜੇ। ਜਦੋਂ ਲੰਗਰ ਦਾ ਟਾਈਮ ਹੋ ਜਾਵੇ ਉਦੋਂ ਨਗਾਰਾ ਜ਼ਰੂਰ ਵੱਜੇ। ਸੱਤਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਨੇ ਭਾਈ ਮੀਹਾਂ ਜੀ ਨੂੰ ਨਗਾਰਾ ਬਖਸ਼ਿਸ਼ ਕੀਤਾ, ਦਸਵੇਂ ਪਾਤਸ਼ਾਹ ਨੇ ਨਗਾਰਾ ਵਜਾਇਆ। ਔਰ ਅਠਾਰਵੀਂ ਸਦੀ ਦੇ ਵਿੱਚ ਜਦੋਂ ਨਾਦਰ ਸ਼ਾਹ ਦਿੱਲੀ ਨੂੰ ਜਿੱਤ ਕੇ ਵਾਪਸ ਆ ਰਿਹਾ ਹੈ, ਲਾਹੌਰ ਪਹੁੰਚਿਆ ਤੇ ਜ਼ਕਰੀਆ ਖਾਨ ਨੂੰ ਪੁੱਛਦਾ ਸਿੱਖਾਂ ਦੇ ਬਾਰੇ। ਪਹਿਲਾਂ ਹੀ ਉਹਦਾ ਹਮਲਾ ਸੀ ਤੇ ਪਹਿਲੀ ਵਾਰੀ ਸਿੱਖਾਂ ਦੇ ਨਾਲ ਵਹਿ ਪਾ ਗਿਆ ਉਹਦਾ। ਜੋ ਕੁਛ ਦਿੱਲੀ ਤੋਂ ਲੁੱਟ ਕੇ ਲੈ ਕੇ ਆਇਆ ਸੀ, ਰਾਹ ਸਿੱਖਾਂ ਨੇ ਹੌਲਾ ਕਰ ਲਿਆ। ਤੇ ਉਹਨੇ ਫਿਰ ਸਵਾਲ ਕੀਤਾ ਸੀ, ਜਿਨ੍ਹਾਂ ਨੇ ਮੈਨੂੰ ਲੁੱਟਿਆ ਕੌਣ ਨੇ?
ਉਹ ਕਹਿੰਦਾ ਸਿੱਖ ਨੇ। ਕਹਿੰਦਾ ਰਹਿੰਦੇ ਕਿੱਥੇ ਨੇ? ਕਹਿੰਦਾ ਘੋੜਿਆਂ ਦੀਆਂ ਕਾਠੀਆਂ ਤੇ। ਕਹਿੰਦਾ ਇਹਨਾਂ ਦਾ ਆਗੂ ਕੌਣ ਹੈ? ਕਹਿੰਦਾ ਸ਼ਹਿਨਸ਼ਾਹ ਖੁਦ ਹੀ ਕੋ ਭਾਖਤ ਕਾਨ ਨਾ ਕਾਹੂ ਕੀਏ ਰਾਖਤ। ਜਿਹੜਾ ਵੀ ਸਿੱਖ ਘੋੜੇ ਤੇ ਸਵਾਰ ਹੁੰਦਾ, ਆਪਣੀ ਜ਼ਿੰਮੇਵਾਰੀ ਸਮਝਦਾ ਕਿ ਮੈਂ ਆਗੂ ਹਾਂ। ਕਹਿੰਦਾ ਕਿ ਇਹਨਾਂ ਦਾ ਗੁਰੂ? ਕਹਿੰਦਾ ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਇਹਨਾਂ ਦਾ ਗੁਰੂ ਐਸਾ ਮੁਰਸ਼ਿਦ ਹੋਇਆ ਕਿ ਉਹਨੇ ਇਹਨਾਂ ਨੂੰ ਇੱਕ ਐਸੀ ਖੰਡੇ ਬਾਟੇ ਦੀ ਆਬੇ ਹਯਾਤ ਪਾਹੁਲ ਦੇ ਦਿੱਤੀ ਹੈ ਕਿ ਅਸੀਂ ਮਾਰਦਿਆਂ ਮਾਰਦਿਆਂ ਮਰ ਚੱਲੇ, ਇਹ ਮਰਦੇ ਮਰਦੇ ਵੀ ਬਚ ਜਾਂਦੇ। ਕਹਿੰਦਾ ਖਾਂਦੇ ਕੀ ਨੇ? ਕਹਿੰਦਾ ਇਹ ਤਾਂ ਨਹੀਂ ਦੱਸ ਸਕਦਾ ਖਾਂਦੇ ਕੀ ਨੇ, ਖਾਂਦੇ ਕਿਵੇਂ ਨੇ ਇਹ ਦੱਸ ਸਕਦਾ। ਲੰਗਰ ਤਿਆਰ ਕਰਦੇ ਨੇ, ਤਿਆਰ ਕਰਕੇ ਕਹਿੰਦਾ ਨਗਾਰਾ ਵਜਾਉਂਦੇ ਨੇ ਤੇ ਫਿਰ ਉੱਚੀ ਆਵਾਜ਼ 'ਚ ਕਹਿੰਦੇ ਨੇ, ਭੁੱਖਾ ਦੇਤ ਆਵਾਜ਼ਾਂ ਕੋਈ, ਆਓ ਦੇਗ ਤਿਆਰ ਕਰੋ ਹੋਈ। ਕਿ ਜਿੱਥੋਂ ਤੱਕ ਸਾਡੀ ਆਵਾਜ਼ ਜਾ ਰਹੀ ਹੈ, ਜੇ ਕਿਸੇ ਨੂੰ ਭੁੱਖ ਲੱਗੀ ਹੈ ਤੇ ਸਾਡਾ ਲੰਗਰ ਤਿਆਰ ਹੈ, ਬੇਸ਼ੱਕ ਸਾਡਾ ਦੁਸ਼ਮਣ ਵੀ ਹੈ, ਸਾਡੇ ਲੰਗਰ 'ਚ ਆ ਕੇ ਬਹਿ ਕੇ ਛਕ ਸਕਦਾ ਹੈ। ਸੋ ਇਹ ਜੰਗਲਾਂ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਜਦੋਂ ਸਾਡੇ ਸਿਰਾਂ ਦੇ ਮੁੱਲ ਪੈ ਰਹੇ ਸੀ, ਉਸ ਸਮੇਂ ਵੀ ਨਗਾਰਾ ਵਜਾਉਣਾ ਤੇ ਲੋਕਾਂ ਨੂੰ ਲੰਗਰ ਦੇ ਵਾਸਤੇ ਦੁਸ਼ਮਣ ਨੂੰ ਵੀ ਸੱਦਾ ਦੇਣਾ, ਇਹ ਜਿਹੜੀ ਪਰੰਪਰਾ ਹੈ ਇਹ ਸਾਡੇ ਚ ਗੁਰੂ ਹਰਰਾਏ ਸਾਹਿਬ ਨੇ ਸ਼ੁਰੂ ਕੀਤੀ, ਨਗਾਰਾ ਵਜਾ ਕੇ ਲੋਕਾਂ ਨੂੰ ਸੁਚੇਤ ਕਰਨ ਦੀ ਕਿ ਗੁਰੂ ਕਾ ਲੰਗਰ ਤਿਆਰ ਹੋ ਚੁੱਕਾ ਹੈ। ਨਾਦਰ ਸ਼ਾਹ ਨੇ ਤੇ ਹੋਰ ਗੱਲ ਵੀ ਬੜੀ ਅੱਗੋਂ ਪੁੱਛੀ ਸੀ, ਕਹਿੰਦਾ ਸੀ ਜੇ ਦੁਸ਼ਮਣ ਆ ਜਾਵੇ ਤੇ ਸਾਰਾ ਲੰਗਰ ਖਾ ਜਾਵੇ, ਤੇ ਜਿਹੜੇ ਸਿੱਖ ਬਣਾ ਰਹੇ ਨੇ, ਜਿਨ੍ਹਾਂ ਦਾ ਲੰਗਰ ਹੈ, ਇਹਨਾਂ ਦੇ ਵਾਸਤੇ ਬਚੇ ਹੀ ਕੁਝ ਨਾ ਖਾਣ ਦੇ ਵਾਸਤੇ, ਫਿਰ ਕੀ ਕਰਦੇ ਆ? ਕਹਿੰਦਾ ਫਿਰ ਆਪਣੇ ਗੁਰੂ ਦੇ ਸਾਹਮਣੇ ਖਲੋ ਜਾਂਦੇ ਨੇ ਤੇ ਅਰਦਾਸ ਕਰਦੇ ਨੇ, ਬਚੇ ਤੋ ਦਾਣਾ ਆਪ ਖਲੇ ਹੈ, ਨਹੀਂ ਤੋ ਲੰਗਰ ਮਸਤ ਬਤੇ ਹੈ। ਕਿ ਪਾਤਸ਼ਾਹ ਲੰਗਰ ਮਸਤਾਨਾ ਹੋ ਗਿਆ, ਸਾਡੇ ਜੋਗਾ ਨਹੀਂ ਬਚਿਆ, ਪਰ ਅਸੀਂ ਹਰ ਪ੍ਰਾਣੀ ਨੂੰ ਖਵਾ ਕੇ ਖੁਸ਼ ਹਾਂ, ਆਨੰਦ ਹੈ। ਫਿਰ ਉਸ ਵੇਲੇ ਨਾਦਰ ਸ਼ਾਹ ਨੇ ਇਹ ਗੱਲ ਕਹੀ ਸੀ ਫਾਰਸੀ ਦੇ ਵਿੱਚ, ਅਜ਼ੀਂ ਕੌਮ ਬੂ ਬਾਦਸ਼ਾਹੀ ਆਮਦ। ਜੇ ਇਸ ਕੌਮ 'ਚ ਇੰਨੇ ਗੁਣ ਨੇ ਕਿ ਸਾਰੇ ਆਪਣੇ ਆਪ ਨੂੰ ਆਗੂ ਸਮਝਦੇ ਨੇ, ਇੱਕ ਦੂਜੇ ਦਾ ਦੁੱਖ ਵੰਡਾਉਂਦੇ ਨੇ, ਇੱਕ ਦੂਜੇ ਨੂੰ ਭਰਾ ਭਰਾ ਸਮਝਦੇ ਨੇ, ਗੁਰੂ ਦੇ ਉੱਪਰ ਅਟਲ ਵਿਸ਼ਵਾਸ ਕਰਦੇ ਨੇ, ਲੰਗਰ ਦੇ ਵਿੱਚ ਕਿਸੇ ਨਾਲ ਮੇਰ ਤੇਰ ਨਹੀਂ ਕਰਦੇ, ਕਿਸੇ ਨੂੰ ਖਵਾ ਕੇ ਵੀ ਆਪ ਖੁਸ਼ ਹੁੰਦੇ ਨੇ, ਤੇ ਇਹ ਰਾਜ ਜ਼ਰੂਰ ਕਰਨਗੇ। ਉਹੀ ਗੱਲ ਹੋਈ, ਸਿੱਖਾਂ ਨੇ ਰਾਜ ਕੀਤਾ। ਔਰ ਕਦੋਂ ਕੀਤਾ? ਜਦੋਂ ਸਾਡੇ ਵਿੱਚ ਇਹ ਗੁਣ ਸਨ। ਅਗਲੀ ਗੱਲ ਕਿ ਸਾਡਾ ਪ੍ਰਬੰਧ ਗੁਰੂ ਸਾਹਿਬ ਨੇ ਕਿਵੇਂ ਦਾ ਸਿਰਜਿਆ। ਆ ਤੁਹਾਡਾ ਮਾਲਵੇ ਦਾ ਇਲਾਕਾ, ਤੇ ਜਦੋਂ ਵਿਦੇਸ਼ੀ ਚੈਨਲ ਇਹ ਖਬਰ ਚਲਾਉਂਦੇ ਨੇ ਕਿ ਪੰਜਾਬ ਦਾ ਇੱਕ ਜ਼ਰਾਇਤੀ ਖੇਤਰ ਜਿੱਥੇ ਲੱਗੀ ਇੰਡਸਟਰੀ ਨੇ ਆਪਣਾ ਜਿਹੜਾ ਵੇਸਟ ਕੈਮੀਕਲ ਸੀ ਉਹ ਇੰਨੇ ਜ਼ਮੀਨ 'ਚ ਪਾਏ ਕਿ ਪੰਜਾਬ ਦੇ ਖਿੱਤੇ ਦੇ ਵਿੱਚੋਂ ਇੱਕ ਟ੍ਰੇਨ ਜਾਂਦੀ ਹੈ ਕੈਂਸਰ ਦੀ ਮਰੀਜ਼ਾਂ ਨੂੰ ਲੈ ਕੇ ਰਾਜਸਥਾਨ ਦੇ ਵਿੱਚ, ਤੇ ਉਸ ਨੂੰ ਕੈਂਸਰ ਟ੍ਰੇਨ ਕਿਹਾ ਜਾਂਦਾ।
ਹੈਰਾਨਗੀ ਦੀ ਗੱਲ, ਗੁਰੂ ਪਾਤਸ਼ਾਹ ਨੇ ਕਿਵੇਂ ਦਾ ਧਰਮ ਤੇ ਕਿਵੇਂ ਦਾ ਖਿੱਤਾ ਸਿਰਜਿਆ ਤੇ ਅੱਜ ਸਾਡੇ ਕੀ ਹਾਲਾਤ ਨੇ ਕਿ ਅੱਜ ਸਾਡੇ ਪਿੰਡਾਂ ਦੇ ਵਿੱਚੋਂ ਰੇਲ ਗੱਡੀਆਂ ਮਰੀਜ਼ਾਂ ਨੂੰ ਲੈ ਕੇ ਜਾ ਰਹੀਆਂ ਨੇ ਬਾਹਰ ਇਲਾਜ ਕਰਾਉਣ ਦੇ ਵਾਸਤੇ। ਤੇ ਕੋਈ ਸਮਾਂ ਥੋੜਾ ਜਿਹਾ ਪਿੱਛੇ ਇਤਿਹਾਸ 'ਚ ਚੱਲੀਏ, ਖੁਰਾਸਾਨ ਦਾ ਇਲਾਕਾ, ਜਿਸ ਇਲਾਕੇ ਦਾ ਜ਼ਿਕਰ ਗੁਰੂ ਪਾਤਸ਼ਾਹ ਨੇ ਬਾਣੀ 'ਚ ਕੀਤਾ, ਜਿੱਥੋਂ ਦਾ ਬਾਬਰ ਰਹਿਣ ਵਾਲਾ ਸੀ। ਪਾਤਸ਼ਾਹ ਨੇ ਲਿਖਿਆ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ। ਬਾਬਰ ਖੁਰਾਸਾਨ ਦੇ ਇਲਾਕੇ ਦੇ ਵਿੱਚੋਂ, ਹੁਣ ਅੱਧਾ ਕੁ ਇਲਾਕਾ ਇਰਾਨ ਦੇ ਵਿੱਚ, ਅੱਧਾ ਕੁ ਅਫਗਾਨਿਸਤਾਨ ਦੇ ਵਿੱਚ, ਕਿਸੇ ਸਮੇਂ ਵੱਖਰਾ ਸੀ। ਖੁਰਾਸਾਨ ਦੇ ਇਲਾਕੇ ਦੇ ਵਿੱਚ ਇੱਕ ਬੜਾ ਵਧੀਆ ਸਿਪਾਹੀ ਸੀ, ਲੇਖਕ ਵੀ ਚੰਗਾ ਸੀ ਤੇ ਪੜ੍ਹਿਆ ਲਿਖਿਆ ਸੀ, ਉਸ ਦਾ ਨਾਮ ਸੀ ਮਿਰਜ਼ਾ ਗਿਆਸ ਬੇਗ। ਉੱਥੋਂ ਦੀਆਂ ਹੁੰਦੀਆਂ ਲੜਾਈਆਂ ਤੋਂ ਤੰਗ ਆ ਕੇ ਉਹ ਪੰਜਾਬ ਵੱਲ ਨੂੰ ਆ ਗਿਆ। ਪਹਿਲਾਂ ਲਾਹੌਰ ਆਇਆ, ਲਾਹੌਰ ਕੁਝ ਸਮੇਂ ਨੌਕਰੀ ਕੀਤੀ, ਉਸ ਤੋਂ ਬਾਅਦ ਦਿੱਲੀ ਚਲਾ ਗਿਆ। ਉਹਦੇ ਦੋ ਬੱਚੇ ਸੀ, ਬੇਟੇ ਦਾ ਨਾਮ ਆਸਫ ਖਾਨ ਤੇ ਬੇਟੀ ਦਾ ਨਾਮ ਮਿਹਰ ਨਿਸਾ। ਇਹ ਮਿਹਰ ਨਿਸਾ ਉਹੀ ਸੀ ਜਿਸ ਨੂੰ ਉਸਦੇ ਪਤੀ ਸ਼ੇਰ ਅਫਗਨ ਖਾਨ ਨੂੰ ਕਤਲ ਕਰਕੇ ਜਹਾਂਗੀਰ ਨੇ ਆਪਣੇ ਘਰ ਲੈ ਆਂਦਾ ਸੀ ਤੇ ਨਾਮ ਨੂਰ ਜਹਾਂ ਰੱਖਿਆ ਸੀ। ਤੇ ਨੂਰ ਜਹਾਨ ਦੇ ਭਰਾ ਆਸਫ ਖਾਨ ਦੀ ਇੱਕ ਬੇਟੀ ਤੇ ਬੇਟਾ ਸੀ। ਬੇਟੀ ਦਾ ਜਿਹੜਾ ਨਾਮ ਸੀ ਮੁਮਤਾਜ਼, ਜਿਹਦੇ ਨਾਮ ਦੇ ਉੱਪਰ ਤਾਜ ਮਹਿਲ ਬਣਿਆ ਹੋਇਆ, ਤੇ ਭਰਾ ਦਾ ਨਾਮ ਸੀ ਸ਼ਾਇਸਤਾ ਖਾਨ, ਜਿਹੜਾ ਬੰਗਾਲ ਦਾ ਗਵਰਨਰ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਗਏ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਪਟਨਾ। ਸੋ ਮੁਮਤਾਜ਼ ਦਾ ਵਿਆਹ ਹੋਇਆ ਸ਼ਾਹਜਹਾਨ ਦੇ ਨਾਲ ਤੇ ਇਹਨਾਂ ਦੇ ਘਰ ਜਿਹੜਾ ਪੁੱਤਰ ਪੈਦਾ ਹੋਇਆ ਇੱਕ ਬੜਾ ਸੋਹਣਾ ਸੀ, ਦਾਰਾ ਸ਼ਿਕੋਹ। ਜਦੋਂ ਪੈਦਾ ਹੋਇਆ ਤੇ ਦਰਬਾਰ ਦੇ ਵਿੱਚ ਉਹਦੀ ਪੈਦਾ ਹੋਣ ਦੀ ਖਬਰ ਇਹ ਕਹਿ ਕੇ ਦਿੱਤੀ ਗਈ, ਗੁਲੇ ਅਵਲੀਨ ਵਾ ਗੁਲਿਸਤਾਨੇ ਸ਼ਾਹੀ, ਕਿ ਸ਼ਾਹੀ ਬਾਗ ਦਾ ਸਭ ਤੋਂ ਸੋਹਣਾ ਫੁੱਲ। ਜਦੋਂ ਦਾਰਾ ਸ਼ਿਕੋਹ ਪੈਦਾ ਹੋਇਆ, ਉਹਦੇ ਜਨਮ ਦੀ ਖਬਰ ਇਹਨਾਂ ਸ਼ਬਦਾਂ ਨਾਲ ਦਿੱਤੀ ਗਈ ਕਿ ਇਸ ਸ਼ਾਹੀ ਬਾਗ ਦੇ ਵਿੱਚ ਸਭ ਤੋਂ ਸੋਹਣਾ ਫੁੱਲ ਖਿੜਿਆ, ਦਾਰਾ ਸ਼ਿਕੋਹ ਪੈਦਾ ਹੋਇਆ। ਔਰੰਗਜ਼ੇਬ ਵੀ ਇਹਦਾ ਭਰਾ ਸੀ, ਇਸ ਤੋਂ ਇਲਾਵਾ ਮੁਰਾਦ ਵੀ ਇਹਦਾ ਭਰਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜ਼ਫਰਨਾਮੇ ਚ ਔਰੰਗਜ਼ੇਬ ਦੇ ਬਾਰੇ ਇੱਕ ਸ਼ਬਦ ਲਿਖਦੇ ਨੇ। ਉਹ ਕਹਿੰਦੇ ਨੇ ਕਿ ਹੁਸਨ ਜਮਾਲ ਅਸਤ ਰੌਸ਼ਨ ਜ਼ਮੀਰ, ਖੁਦਾਵੰਦ ਮੁਲਕ ਅਸਤ ਸਾਹਿਬ ਅਮੀਰ। ਉਹ ਕਹਿੰਦੇ ਨੇ ਕਿ ਔਰੰਗਜ਼ੇਬ ਨਿਰਸੰਦੇਹ ਕੋਈ ਸ਼ੱਕ ਨਹੀਂ, ਤੂੰ ਦਿਮਾਗੀ ਵੀ ਹੈ ਤੇ ਸੋਹਣਾ ਵੀ ਹੈ। ਇਹਦਾ ਕਾਰਨ ਹੈ ਕਿ ਜ਼ਰੂਰ ਸੋਹਣਾ ਹੋਵੇਗਾ। ਮੁਮਤਾਜ਼ ਤੇ ਸ਼ਾਹਜਹਾਨ ਦਾ ਪੁੱਤਰ ਸੀ, ਸੋਹਣਾ ਤਾਂ ਹੋਵੇਗਾ। ਗੁਰੂ ਸਾਹਿਬ ਗਲਤ ਨਹੀਂ ਲਿਖ ਸਕਦੇ। ਉਹ ਕਹਿੰਦੇ ਨੇ ਕਿ ਹੁਸਨ ਜਮਾਲ ਅਸਤ ਰੌਸ਼ਨ ਜ਼ਮੀਰ, ਖੁਦਾਵੰਦ ਮੁਲਕ ਅਸਤ ਸਾਹਿਬ ਅਮੀਰ। ਸੋ ਇਹ ਜਿਹੜਾ ਦਾਰਾ ਸ਼ਿਕੋਹ ਹੈ, ਇਹ ਬੜਾ ਸਿਆਣਾ ਸੀ, ਇਹਨੂੰ ਲਿਖਣ ਦਾ ਸ਼ੌਕ ਸੀ।
ਇਹਨੇ ਇੱਕ ਕਿਤਾਬ ਵੀ ਲਿਖੀ ਸੀ ਮੌਜਜ਼ ਅਲ ਬਹਿਰੀਨ, ਦੋ ਸਮੁੰਦਰਾਂ ਦਾ ਮੇਲ, ਜਿਹਦੇ ਚ ਇਸਨੇ ਹਿੰਦੁਸਤਾਨ ਦੇ ਧਰਮਾਂ ਦਾ ਤੇ ਇਸਲਾਮ ਦਾ ਆਪਸ ਵਿੱਚ ਬਹੁਤ ਵਧੀਆ ਸੁਮੇਲ ਕਰਕੇ ਲਿਖਿਆ ਸੀਗਾ। ਕੁਝ ਇਹਨੇ ਹੋਰ ਵੀ ਸੂਫੀ ਮਤ ਦੇ ਉੱਪਰ ਕਿਤਾਬਾਂ ਲਿਖੀਆਂ। ਸਰਮਦ ਦਾ ਇਹ ਚੇਲਾ ਸੀ, ਉਹੀ ਸ਼ੇਖ ਸੈਯਦ ਸਰਮਦ ਜਿਹਨੂੰ ਸੋਲਾਂ ਸੌ ਸੱਠ ਦੇ ਵਿੱਚ ਔਰੰਗਜ਼ੇਬ ਨੇ ਮਰਵਾ ਦਿੱਤਾ ਸੀ ਜਾਮਾ ਮਸਜਿਦ ਦੇ ਕੋਲ, ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਛੇ ਸਾਲ ਪਹਿਲਾਂ। ਸਾਈਂ ਮੀਆਂ ਮੀਰ ਦਾ ਵੀ ਇਹ ਬੜਾ ਚੰਗਾ ਚੇਲਾ ਸੀ। ਸੋ ਇਹ ਸਾਰੇ ਸੂਫੀ ਫਕੀਰਾਂ ਦੇ ਨਾਲ ਬੜਾ ਸੰਬੰਧ ਰੱਖਦਾ ਸੀ। ਜਦੋਂ ਇਸਨੇ ਮੁਜਮਾ ਅਲ ਬਹਿਰੀਨ ਨਾਮ ਦੀ ਕਿਤਾਬ ਲਿਖੀ ਨਾ, ਤੇ ਔਰੰਗਜ਼ੇਬ ਨੇ ਇਹਦੇ ਖਿਲਾਫ ਬੜਾ ਪ੍ਰਚਾਰ ਕੀਤਾ ਫੌਜਾਂ ਦੇ ਵਿੱਚ ਕਿ ਇਹ ਹਿੰਦੂਆਂ ਦੇ ਨਾਲ ਰਲ ਗਿਆ, ਇਹ ਮੁਸਲਮਾਨਾਂ ਦੇ ਖਿਲਾਫ ਚੱਲ ਰਿਹਾ, ਇਹ ਇਸਲਾਮ ਦੇ ਖਿਲਾਫ ਪ੍ਰਚਾਰ ਕਰ ਰਿਹਾ। ਇਹਦੇ ਖਿਲਾਫ ਫੌਜਾਂ ਨੂੰ ਪੂਰਾ ਚੁੱਕਿਆ ਗਿਆ। ਤੇ ਔਰੰਗਜ਼ੇਬ ਨੂੰ ਇਹ ਵੀ ਪਤਾ ਲੱਗ ਗਿਆ ਕਿ ਇਹ ਲੋਕਾਂ ਦੇ ਵਿੱਚ ਇੰਨਾ ਹਰਮਨ ਪਿਆਰਾ ਹੁੰਦਾ ਜਾ ਰਿਹਾ ਤੇ ਮਾਂ-ਬਾਪ ਵੀ ਇਹਨੂੰ ਪਿਆਰ ਕਰਦੇ ਨੇ, ਸ਼ਾਹਜਹਾਨ ਤੇ ਜਿਹੜੀ ਉਸਦੀ ਘਰਵਾਲੀ ਸੀ ਮੁਮਤਾਜ਼, ਇੰਨਾ ਪਿਆਰ ਕਰਦੇ ਨੇ ਕਿ ਰਾਜ ਗੱਦੀ ਇਹਦੇ ਕੋਲ ਆਵੇਗੀ। ਤੇ ਔਰੰਗਜ਼ੇਬ ਨੇ ਆਪਣੀ ਰਸੋਈ ਦੇ ਵਿੱਚ ਕੰਮ ਕਰਨ ਵਾਲੇ ਬਾਵਰਚੀ ਦੇ ਰਾਹੀਂ ਇਸ ਨੂੰ ਜ਼ਹਿਰ ਖਵਾ ਦਿੱਤਾ, ਦਾਰਾ ਸ਼ਿਕੋਹ ਨੂੰ। ਸਾਡੇ ਇਤਿਹਾਸਕ ਸਰੋਤਾਂ 'ਚ ਜ਼ਿਕਰ ਆਉਂਦਾ ਹੈ, ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿੱਤਾ। ਜਿਹੜੇ ਨਵੇਂ ਇਤਿਹਾਸਕ ਸਰੋਤ ਨੇ ਉਹ ਕਹਿੰਦੇ ਨੇ ਕਿ ਇਸ ਨੂੰ ਆਰਸੈਨਿਕ ਤੇ ਲੈਡ ਐਸੀਟੇਟ, ਮਰਿਆ ਹੋਇਆ ਪਾਰਾ ਤੇ ਸ਼ੰਖੀਆ ਦਿੱਤਾ ਗਿਆ। ਆ ਪੁਰਾਣੇ ਸਮੇਂ 'ਚ ਰਿਵਾਜ ਸੀ, ਅਕਸਰ ਕਿਸੇ ਬਜ਼ੁਰਗ ਨੂੰ ਜਿਹੜੇ ਪੁੱਛਣਾ ਬਿਮਾਰ ਕਿਉਂ ਰਹਿੰਦੇ, ਉਹਨੇ ਕਹਿਣਾ ਮੈਨੂੰ ਕਿਸੇ ਨੇ ਪਾਰਾ ਦੇ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਤੇ ਕੰਵਰ ਖੜਕ ਸਿੰਘ ਦੇ ਬਾਰੇ ਵੀ ਸਾਨੂੰ ਇਤਿਹਾਸ 'ਚ ਹੀ ਮਿਲਦਾ ਹੈ ਕਿ ਇਹਨਾਂ ਨੂੰ ਸਾਜ਼ਿਸ਼ ਦੇ ਨਾਲ ਪਾਰਾ ਤੇ ਸ਼ੰਖੀਆ ਦਿੱਤਾ ਗਿਆ। ਇਸੇ ਤਰ੍ਹਾਂ ਦਾਰੇ ਨੂੰ ਦੇ ਦਿੱਤਾ ਗਿਆ। ਦਾਰਾ ਦਿਨੋਂ ਦਿਨ ਬਿਮਾਰ ਹੁੰਦਾ ਗਿਆ। ਬੜੇ ਵੈਦ ਹਕੀਮ ਸੱਦੇ, ਕੋਈ ਦਾਰਾ ਸ਼ਿਕੋਹ ਦਾ ਇਲਾਜ ਨਾ ਕਰ ਸਕਿਆ। ਅਖੀਰ ਮੈਂ ਸ਼ੁਰੂ ਜਿੱਥੋਂ ਗੱਲ ਕੀਤੀ ਸੀ, ਮੈਂ ਗੱਲ ਕੀਤੀ ਸੀ ਹਸਨ ਅਲੀ ਜਜ਼ਦਾਨੀ ਨਾਮ ਦਾ ਫਕੀਰ ਜਿਹੜਾ ਹਰਗੋਬਿੰਦ ਸਾਹਿਬ ਦੇ ਕੋਲ ਆਇਆ ਸੀ। ਇੱਕ ਦਿਨ ਉਹਦੇ ਨਾਲ ਗੱਲ ਚੱਲ ਰਹੀ ਹੈ ਤੇ ਸ਼ਾਹਜਹਾਨ ਨੇ ਉਹਦੇ ਅੱਗੇ ਇਸ ਬਿਮਾਰੀ ਦੀ ਗੱਲ ਕੀਤੀ। ਉਸ ਵੇਲੇ ਇੱਕ ਫਕੀਰ ਉੱਥੇ ਹੋਰ ਹਾਜ਼ਰ ਸੀ, ਉਹਦਾ ਨਾਮ ਸੀ ਸ਼ੇਖ ਅੱਬੂ ਗੰਗੋਹੀ। ਸ਼ੇਖ ਅੱਬੂ ਗੰਗੋਹੀ ਤੇ ਹਸਨ ਅਲੀ ਜਜ਼ਦਾਨੀ ਇਹ ਦੋਵੇਂ ਬੈਠੇ ਨੇ ਸ਼ਾਹਜਹਾਨ ਦੇ ਕੋਲ। ਤੇ ਸ਼ਾਹਜਹਾਨ ਕਹਿੰਦਾ, ਲੱਗਦਾ ਮੇਰੇ ਪੁੱਤਰ ਦੇ ਬਚਣ ਦੀ ਕੋਈ ਆਸ ਨਹੀਂ, ਲੱਗਦਾ ਮੇਰਾ ਪੁੱਤਰ ਨਹੀਂ ਬਚੇਗਾ। ਅਖੀਰ ਕਹਿੰਦਾ ਕਿ ਮੈਨੂੰ ਇੱਕ ਹਕੀਮ ਨੇ ਕਿਹਾ, ਇੱਕ ਵੈਦ ਨੇ ਕਿਹਾ, ਜੇ ਕਿਤੇ ਇੱਕ ਚਿੱਟੀ ਹਰੜ, ਇੱਕ ਤੋਲੇ ਦਾ ਲੌਂਗ, ਗਜ ਮੋਤੀ, ਇਹ ਚੀਜ਼ਾਂ ਮਿਲ ਜਾਣ ਤੇ ਪੁੱਤਰ ਦੀ ਜਾਨ ਬਚ ਸਕਦੀ ਹੈ। ਪਰ ਇਹ ਮਿਲ ਗਈਆਂ ਕੀਰਤਪੁਰ ਸਾਹਿਬ ਤੋਂ ਸਿੱਖਾਂ ਦੇ ਗੁਰੂ ਜਿਹੜਾ ਉਹਦੇ ਸ਼ਫਾਖਾਨੇ ਦੇ ਵਿੱਚੋਂ, ਉਹਦੇ ਦਵਾਖਾਨੇ ਦੇ ਵਿੱਚੋਂ। ਪਰ ਕਹਿੰਦਾ ਕਿ ਮੈਂ ਹਿੰਦੁਸਤਾਨ ਦਾ ਬਾਦਸ਼ਾਹ ਹੋਵਾਂ ਤੇ ਮੈਂ ਆਪਣੇ ਦੁਸ਼ਮਣ ਦੇ ਕੋਲ ਪੁੱਤਰ ਦੇ ਇਲਾਜ ਦੀ ਬੇਨਤੀ ਲੈ ਕੇ ਜਾਵਾਂ, ਮੈਂ ਨਹੀਂ ਜਾਣਾ।
ਇਸ ਨੂੰ ਸਮਝਾਇਆ ਹਸਨ ਅਲੀ ਨੇ, ਕਹਿੰਦਾ ਨਹੀਂ, ਗੁਰੂ ਨਾਨਕ ਦਾ ਦਰ ਸਾਰਿਆਂ ਦਾ ਬਖਸ਼ਾਂਦਾ ਹੈ। ਤੁਹਾਡੇ ਮਨਾਂ 'ਚ ਉਹਨਾਂ ਦੇ ਪ੍ਰਤੀ ਦੁਸ਼ਮਣੀ ਹੋ ਸਕਦੀ ਹੈ, ਪਰ ਗੁਰੂ ਨਾਨਕ ਦੀ ਗੱਦੀ ਦੇ ਵਾਰਸਾਂ ਦੇ ਵਿੱਚ ਤੁਹਾਡੇ ਪ੍ਰਤੀ ਕੋਈ ਨਫ਼ਰਤ ਨਹੀਂ, ਕੋਈ ਦੁਸ਼ਮਣੀ ਨਹੀਂ, ਤੁਹਾਨੂੰ ਜਾਣਾ ਚਾਹੀਦਾ ਹੈ। ਕਹਿੰਦਾ ਨਹੀਂ, ਜੇ ਉਹਨਾਂ ਨੇ ਮੋੜ ਦਿੱਤਾ ਮੇਰੀ ਬੇਇੱਜ਼ਤੀ ਹੋਵੇਗੀ। ਅੱਬੂ ਗੰਗੋਹੀ ਕਹਿੰਦਾ ਨਹੀਂ, ਮੈਂ ਇਸ ਗੱਲ ਦੀ ਗਰੰਟੀ ਲੈਂਦਾ ਕਿ ਗੁਰੂ ਨਾਨਕ ਦੇ ਦਰ ਤੋਂ ਚਾਹੇ ਦੁਸ਼ਮਣ ਵੀ ਆ ਜਾਵੇ, ਕਦੀ ਮੋੜਿਆ ਨਹੀਂ ਜਾਵੇ। ਬੜੀਆਂ ਸਲਾਹਾਂ ਕਰਨ ਤੋਂ ਬਾਅਦ ਇਸਨੇ ਆਪਣੀ ਪਤਨੀ ਨਾਲ ਗੱਲ ਕੀਤੀ। ਪਤਨੀ ਨੇ ਕਿਹਾ ਕਿ ਜੇਕਰ ਗੁਰੂ ਨਾਨਕ ਦੇ ਦਰ ਤੋਂ ਸਾਡੀ ਝੋਲੀ ਦੇ ਵਿੱਚ ਸਾਡਾ ਪੁੱਤਰ ਪੈ ਜਾਂਦਾ ਹੈ ਤੇ ਸਾਨੂੰ ਜਾਣ ਦੇ ਵਿੱਚ ਜਾਂ ਗੁਰੂ ਸਾਹਿਬ ਨੂੰ ਬੇਨਤੀ ਕਰਨ ਦੇ ਵਿੱਚ ਹਿਚਕਿਚਾਉਣਾ ਨਹੀਂ ਚਾਹੀਦਾ। ਇਹਨਾਂ ਆਪਣੇ ਦੋ ਜਰਨੈਲ ਉੱਥੋਂ ਭੇਜੇ, ਗੁਲਬੇਗ ਤੇ ਕਾਮਲ ਖਾਨ। ਇਹ ਦੋਵੇਂ ਦਿੱਲੀ ਤੋਂ ਕੀਰਤਪੁਰ ਸਾਹਿਬ ਆਏ ਨੇ ਤੇ ਇਹਨਾਂ ਦੇ ਹੱਥ ਦੇ ਵਿੱਚ ਸ਼ਾਹਜਹਾਨ ਦੀ ਲਿਖੀ ਚਿੱਠੀ ਹੈ। ਅਸਲ ਚਿੱਠੀ ਦਾ ਸਾਨੂੰ ਖਰੜਾ ਕਿਤੋਂ ਨਹੀਂ ਇਤਿਹਾਸ 'ਚ ਮਿਲਦਾ। ਕੁਝ ਲੇਖਕਾਂ ਨੇ ਲਿਖਿਆ ਹੈ ਕਿ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਤੁਸੀਂ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਹੋ, ਤੁਹਾਡੇ ਉੱਪਰ ਖੁਦਾ ਦਾ ਫਜ਼ਲ ਹੈ, ਤੁਸੀਂ ਖੁਦਾ ਦਾ ਰੂਪ ਹੋ। ਬੇਸ਼ੱਕ ਸਾਡੇ ਪਰਿਵਾਰ ਦੇ ਵੱਲੋਂ ਤੁਹਾਡੇ ਵੱਲੋਂ ਵਧੀਕੀਆਂ ਹੋਈਆਂ ਨੇ, ਪਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਡੇ ਨਾਲ ਇਹ ਨਫ਼ਰਤ ਤੇ ਈਰਖਾ ਆਪਣੇ ਮਨ ਦੇ ਵਿੱਚ ਬਿਲਕੁਲ ਨਹੀਂ ਚਿਤਾਰੋਗੇ। ਜੇਕਰ ਤੁਹਾਡੇ ਸ਼ਫਾਖਾਨੇ ਦੇ ਵਿੱਚੋਂ ਮੇਰੇ ਪੁੱਤਰ ਦੇ ਵਾਸਤੇ ਦਵਾਈ ਮਿਲ ਜਾਵੇ ਤੇ ਮੇਰੇ ਪੁੱਤਰ ਦੀ ਜਾਨ ਬਚ ਸਕਦੀ ਹੈ। ਗੁਰੂ ਪਾਤਸ਼ਾਹ ਨੇ ਚਿੱਠੀ ਨੂੰ ਪੜ੍ਹਿਆ, ਤਿੰਨਾਂ ਚੀਜ਼ਾਂ ਦੀ ਦਵਾਈ ਬਣਾ ਕੇ ਪੁੜੀਆਂ ਬਣਾ ਕੇ ਉਹਨਾਂ ਨੂੰ ਦੇ ਦਿੱਤੀਆਂ। ਇਹੀ ਦਵਾਈ ਦਿੱਲੀ ਦੇ ਬਾਦਸ਼ਾਹ ਦੇ ਪੁੱਤ ਨੂੰ ਦਿੱਤੀ ਹੋਈ ਤੇ ਦਾਰਾ ਸ਼ਿਕੋਹ ਬਿਲਕੁਲ ਠੀਕ ਹੋ ਗਿਆ। ਉਹਦੇ ਤੋਂ ਬਾਅਦ ਦਾਰਾ ਸ਼ਿਕੋਹ ਖੁਦ ਕੀਰਤਪੁਰ ਸਾਹਿਬ ਆਇਆ, ਗੁਰੂ ਸਾਹਿਬ ਦਾ ਧੰਨਵਾਦ ਵੀ ਕੀਤਾ। ਲੇਖਕ ਬੜਾ ਚੰਗਾ ਸੀ, ਮੈਂ ਦੱਸਿਆ ਕਿ ਉਹਨੇ ਕਿਤਾਬਾਂ ਲਿਖੀਆਂ ਹੋਈਆਂ ਸੀ। ਉਹਨੇ ਗੁਰੂ ਸਾਹਿਬ ਦੀ ਉਸਤਤ ਦੇ ਵਿੱਚ ਫਾਰਸੀ ਦੇ ਵਿੱਚ ਕੁਝ ਕਸੀਦੇ ਵੀ ਲਿਖੇ ਜਿਹੜੇ ਅੱਜ ਸਾਨੂੰ ਪੂਰੇ ਨਹੀਂ ਮਿਲਦੇ। ਪਰ ਮੇਰਾ ਕਹਿਣ ਤੋਂ ਭਾਵ ਇਹ ਸੀ ਕਿ ਗੁਰੂ ਸਾਹਿਬ ਨੇ ਉਸ ਸਮੇਂ ਜਿਹੜਾ ਸਿਹਤ ਸੇਵਾਵਾਂ ਦਾ ਸਿਸਟਮ ਕਿਵੇਂ ਦਾ ਉਸਾਰਿਆ ਕਿ ਦਿੱਲੀ ਦੇ ਬਾਦਸ਼ਾਹ ਦਾ ਪੁੱਤ ਬਿਮਾਰ ਹੁੰਦਾ ਸੀ ਤੇ ਆਸ ਹੁੰਦੀ ਸੀ ਪੰਜਾਬ ਦੇ ਉੱਪਰ ਕਿ ਗੁਰੂ ਸਾਹਿਬ ਦੇ ਸ਼ਫਾਖਾਨੇ ਦੇ ਵਿੱਚੋਂ ਮੇਰਾ ਪੁੱਤ ਜਿਹੜਾ ਹੈ ਉਹ ਅਰੋਗ ਹੋ ਸਕਦਾ ਹੈ। ਅੱਜ ਅਸੀਂ ਬਿਮਾਰ ਹੁੰਦੇ, ਪੰਜਾਬ ਦਾ ਪੁੱਤ ਬਿਮਾਰ ਹੁੰਦਾ ਹੈ ਤੇ ਉਹ ਦਿੱਲੀ ਤੇ ਰਾਜਸਥਾਨ ਨੂੰ ਭੱਜਿਆ ਜਾਂਦਾ। ਅਸੀਂ ਕਿੱਥੇ ਸੀ ਤੇ ਕਿੱਥੇ ਆ ਕੇ ਟਿਕ ਗਏ। ਸਾਨੂੰ ਗੁਰੂ ਪਾਤਸ਼ਾਹ ਨੇ ਕੀ ਬਖਸ਼ਿਆ ਸੀ ਤੇ ਕੀ ਅਸੀਂ ਉਸ ਵਿਚਾਰਧਾਰਾ ਨੂੰ ਜਾਂ ਉਸ ਸਾਰੇ ਜਿਹੜਾ ਸਾਡੇ ਸਮਾਜ ਦਾ ਪ੍ਰਬੰਧ ਸੀ ਉਹਨੂੰ ਸਮਝਿਆ? ਅੱਜ ਕਾਰਨ ਕੀ ਹੈ, ਅਸੀਂ ਬਿਮਾਰ ਹੁੰਦੇ ਆ, ਚੱਲ ਚੰਡੀਗੜ੍ਹ, ਚੱਲ ਦਿੱਲੀ, ਤੇ ਉਦੋਂ ਦਿੱਲੀ ਦੇ ਬਾਦਸ਼ਾਹ ਦਾ ਪੁੱਤ ਬਿਮਾਰ ਹੁੰਦਾ ਹੈ ਤੇ ਉਹਦਾ ਇਲਾਜ ਹੋ ਸਕਦਾ ਹੈ ਪੰਜਾਬ ਦੇ ਵਿੱਚ। ਉਹਦਾ ਇੱਕ ਕਾਰਨ ਸੀ, ਅਸੀਂ ਇੱਕ ਸਿਸਟਮ ਨੂੰ ਸਿਰਜਿਆ। ਇਹ ਗੱਲਾਂ ਕੇਵਲ ਮੈਂ ਸੁਣਾ ਦੇਵਾਂ ਤਾਂ ਤੁਸੀਂ ਸੁਣ ਲਓ, ਇਹਦੇ ਚ ਕੁਝ ਨਹੀਂ ਨਿਕਲਣਾ। ਗੱਲ ਤੇ ਇਹ ਕਿ ਕੀ ਅਸੀਂ ਜਿਹੜਾ ਗੁਰੂ ਸਾਹਿਬ ਨੇ ਪ੍ਰਬੰਧ ਸਿਰਜਿਆ ਉਹ ਸਿਰਜ ਸਕਦੇ ਹਾਂ? ਜਾਂ ਉਹਨੂੰ ਸਿਰਜਣ ਦਾ ਯਤਨ ਕਰੀਏ, ਜਾਂ ਅਸੀਂ ਜਿਹੜੀਆਂ ਸਰਕਾਰਾਂ ਬਣਾਉਂਦੇ ਆ, ਕਦੀ ਇਹਨਾਂ ਨੇ ਸੋਚਿਆ ਕਿ ਗੁਰੂ ਸਾਹਿਬ ਦਾ ਪੰਜਾਬ ਦੇ ਪ੍ਰਤੀ ਜਿਹੜਾ ਸਮਾਜ ਪ੍ਰਬੰਧ ਦਾ ਮਾਡਲ ਸੀ ਉਹ ਕੀ ਸੀ?
ਗੁਰੂ ਪਾਤਸ਼ਾਹ ਨੇ ਔਰੰਗਜ਼ੇਬ ਨੇ ਤਿੰਨ ਵਾਰ ਹਮਲੇ ਕਰਵਾਏ। ਗੁਰੂ ਪਾਤਸ਼ਾਹ ਨੇ ਇੱਕ ਬਕਾਇਦਾ ਵਧੀਆ ਫੌਜ ਰੱਖੀ ਹੈ ਔਰ ਗੁਰੂ ਪਾਤਸ਼ਾਹ ਨੇ ਇੱਕ ਸਿੱਖਾਂ ਦੀ ਝੋਲੀ 'ਚ ਬੜਾ ਪਿਆਰਾ ਸ਼ਬਦ ਪਾਇਆ। ਸੱਤਵੇਂ ਪਾਤਸ਼ਾਹ ਤੋਂ ਪਹਿਲਾਂ ਜਦੋਂ ਕੋਈ ਵਿਅਕਤੀ ਦੁਨੀਆ ਤੋਂ ਚਲਾ ਜਾਂਦਾ ਸੀ, ਭਾਵ ਮੌਤ ਹੋ ਜਾਂਦੀ ਸੀ, ਤੇ ਉਹਦੇ ਤੋਂ ਪਹਿਲਾਂ ਜਿਹੜੇ ਸ਼ਬਦ ਵਰਤੇ ਜਾਂਦੇ ਸੀ, ਕੋਈ ਕਹਿੰਦਾ ਸੀ ਜਮਪੁਰੀ ਚਲਾ ਗਿਆ, ਕੋਈ ਕਾਲ ਵਸ ਹੋ ਗਿਆ, ਕੋਈ ਕੁਝ ਸ਼ਬਦ। ਇਹ ਸਾਨੂੰ ਇਤਿਹਾਸ 'ਚ ਪਹਿਲੀ ਵਾਰੀ ਮਿਲਦਾ ਹੈ ਕਿ ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਜਿਹੜੇ ਨੇ, ਉਹਨਾਂ ਨੇ ਸਿੱਖਾਂ ਨੂੰ ਇਹ ਤਾਕੀਦ ਕੀਤੀ ਕਿ ਤੁਸੀਂ ਅਕਾਲ ਚਲਾਣਾ ਸ਼ਬਦ ਵਰਤਣਾ। ਅਠਾਰਵੀਂ ਸਦੀ 'ਚ ਇਸ ਦਾ ਹੀ ਅਗਲਾ ਰੂਪ ਘੜਿਆ। ਜਦੋਂ ਕੋਈ ਬਾਦਸ਼ਾਹ ਕਿਸੇ ਬਾਦਸ਼ਾਹ ਤੇ ਉੱਪਰ ਹਮਲਾ ਕਰਦਾ ਸੀ, ਅਸੀਂ ਕਹਿੰਦੇ ਸੀ ਬਾਦਸ਼ਾਹ ਨੇ ਚੜ੍ਹਾਈ ਕੀਤੀ ਹੈ। ਸਿੱਖਾਂ ਨੇ ਉਸ ਅਕਾਲ ਚਲਾਣੇ ਨੂੰ ਜਦੋਂ ਚੜ੍ਹਦੀ ਕਲਾ ਦੇ ਰੂਪ 'ਚ ਲਿਆ, ਤੇ ਜਦੋਂ ਕੋਈ ਸਾਡੇ ਜੱਥਿਆਂ ਦੇ ਜੰਗਲ 'ਚ ਰਹਿੰਦਾ ਸਿੱਖ ਅਕਾਲ ਚਲਾਣਾ ਕਰ ਜਾਂਦਾ ਸੀ, ਕਹਿੰਦੇ ਸਿੱਖ ਚੜ੍ਹਾਈ ਕਰ ਗਿਆ। ਇਹੀ ਸ਼ਬਦ ਵਰਤਦੇ ਸੀ ਅਸੀਂ ਕਿ ਫਲਾਣਾ ਚੜ੍ਹਾਈ ਕਰ ਗਿਆ। ਇਹਦਾ ਮਤਲਬ ਕਿ ਅਸੀਂ ਮੌਤ ਨੂੰ ਮਖੌਲ ਕਰਨ ਦੇ ਸੱਚਮੁੱਚ ਉਹ ਜਿਹੜੇ ਸੀਗੇ ਬਿੰਬ ਸਿਰਜੇ ਕਿ ਮਨੁੱਖ ਮਰ ਜਾਂਦਾ ਸੀ, ਅਸੀਂ ਕਹਿੰਦੇ ਸੀ ਜੇ ਅਕਾਲ ਚਲਾਣਾ ਜਾਂ ਚੜ੍ਹਾਈ ਕਰ ਗਿਆ। ਅਸੀਂ ਇਹਨੂੰ ਸੋਗ ਦੇ ਰੂਪ 'ਚ ਨਹੀਂ ਲਿਆ। ਇਹ ਗੁਰੂ ਪਾਤਸ਼ਾਹ ਨੇ ਸਾਡੀ ਝੋਲੀ 'ਚ ਪਾਇਆ ਕਿ ਜਿੰਨੇ ਵੀ ਅਸੀਂ ਆਏ ਆ, ਸੰਸਾਰ ਤੋਂ ਚਲੇ ਜਾਣਾ, ਮੌਤ ਨੂੰ ਇੱਕ ਤਬਦੀਲੀ ਤੇ ਪਰਿਵਰਤਨ ਦੇ ਰੂਪ ਚ ਲਈਏ ਕਿ ਅਸੀਂ ਪੰਜ ਤੱਤਾਂ ਤੋਂ ਬਣੇ ਸੀ ਤੇ ਪੰਜ ਤੱਤ ਵੱਖੋ ਵੱਖਰੇ ਹੋ ਗਏ। ਪਾਣੀ ਪਾਣੀ 'ਚ ਚਲਾ ਗਿਆ, ਅਗਨੀ ਅਗਨੀ ਦੇ ਵਿੱਚ ਚਲੀ ਗਈ, ਆਕਾਸ਼ ਦੇ ਵਿੱਚ ਜਿਹੜਾ ਸੀ ਸਾਡੀ ਹੋਂਦ ਉਹ ਸਮਾ ਗਈ, ਤੇ ਇਹ ਮਿੱਟੀ ਜਿਹੜੀ ਸੀ ਮਿੱਟੀ ਚਲੀ ਗਈ। ਸੋ ਇਹਨੂੰ ਤੁਸੀਂ ਕਹਿੰਦੇ ਕਿ ਜੋਤੀ ਜੋਤ ਰਲੀ ਸੰਪੂਰਨ ਜੀਆਰਾ, ਤੇ ਜਿਹੜੀ ਉਹਦੀ ਆਤਮਾ ਸੀ ਉਹ ਆਪਣੇ ਪਰਮ ਤੱਤ ਦੇ ਵਿੱਚ ਵਿਲੀਨ ਹੋ ਗਈ। ਜੋਤ ਨੂੰ ਇੱਕ ਤਬਦੀਲੀ ਦੇ ਰੂਪ 'ਚ ਗੁਰੂ ਪਾਤਸ਼ਾਹ ਨੇ ਸਾਨੂੰ ਸਮਝਾਇਆ। ਸਾਨੂੰ ਡਰ ਦੇ ਵਾਸਤੇ, ਮੌਤ ਦੇ ਵਾਸਤੇ, ਭੈ ਸਿਰਜਣ ਦੇ ਵਾਸਤੇ ਐਸੇ ਸ਼ਬਦ ਨਹੀਂ ਵਰਤੇ। ਸਾਨੂੰ ਤੇ ਬੜਾ ਸਪਸ਼ਟ ਕਿਹਾ ਕਿ ਜਿਤ ਦਿਹਾੜੇ ਧਨ ਵਰੀ ਸਾਹੇ ਲਏ ਲਖਾਏ, ਮੁਲਕ ਚ ਕੰਨੀ ਸੁਣੀ ਦਾ ਮੋਹ ਦਿਖਾਲੇ ਆਏ, ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਤੇ ਗੁਰੂ ਪਾਤਸ਼ਾਹ ਨੇ ਤੇ ਨਿਤਨੇਮ ਦੀਆਂ ਬਾਣੀ ਵਿੱਚ ਕਹਿ ਦਿੱਤਾ ਕਿ ਹਰ ਸਿੱਖ ਨੇ ਸੌਣ ਤੋਂ ਪਹਿਲਾਂ ਵੀ ਕੀਰਤਨ ਸੋਹਿਲਾ ਕਰਕੇ ਸੌਣਾ। ਹਾਲਾਂਕਿ ਕੀਰਤਨ ਸੋਹਿਲਾ ਜਦੋਂ ਪ੍ਰਾਣੀ ਚੜ੍ਹਾਈ ਕਰ ਜਾਂਦਾ ਸੀ ਵੀ ਕੀਰਤਨ ਸੋਹਿਲੇ ਦਾ ਪਾਠ ਕਰਦੇ ਆ, ਕਿਉਂਕਿ ਸੋਹਿਲਾ ਬਾਣੀ ਦਾ ਉਹ ਰੂਪ ਹੁੰਦਾ ਜਿਹ 'ਚ ਸੰਜੋਗ ਵੀ ਹੁੰਦਾ ਤੇ ਵਿਜੋਗ ਵੀ ਹੁੰਦਾ। ਅਸੀਂ ਸੰਸਾਰ ਤੋਂ ਵਿਜੋਗ ਲੈ ਰਹੇ ਹਾਂ ਤੇ ਉਸ ਪਰਮ ਤੱਤ ਦੇ ਵਿੱਚ ਸੰਜੋਗ ਲੈ ਰਹੇ ਹਾਂ, ਤੇ ਸਾਰੀ ਦੁਨੀਆ ਦੀ ਕਾਰ ਸੰਜੋਗ ਤੇ ਵਿਜੋਗ ਤੇ ਟਿਕੀ ਹੋਈ ਹੈ। ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਇਹ ਤੋਂ ਬਿਨਾਂ ਦੁਨੀਆ ਦਾ ਕੋਈ ਕਾਰਜ ਹੈ ਹੀ ਨਹੀਂ ਜਿਹੜਾ ਸੰਜੋਗ ਤੇ ਵਿਜੋਗ ਦੇ ਉੱਪਰ ਨਾ ਟਿਕਿਆ ਹੋਵੇ। ਤੁਸੀਂ ਇੱਥੇ ਹੋ, ਹੋ ਸਕਦਾ ਪਰਿਵਾਰ ਤੁਹਾਡਾ ਘਰ ਦੇ ਵਿੱਚ ਹੋਵੇ, ਉਹ ਵਿਜੋਗ ਹੈ, ਜੁੜੇ ਬੈਠੇ ਗੁਰੂ ਦੇ ਨਾਲ ਸੰਜੋਗ ਹੈ। ਉੱਠ ਕੇ ਚਲੇ ਜਾਓਗੇ, ਗੁਰੂ ਤੋਂ ਦੂਰ ਹੈ, ਪਰਿਵਾਰ ਦੇ ਨੇੜੇ ਹੋਵੋਗੇ। ਜੋ ਕੁਝ ਵੀ ਚੱਲ ਰਿਹਾ ਹੈ ਸਮਾਜ ਦੇ ਵਿੱਚ, ਐਟਮ ਤੋਂ ਲੈ ਕੇ ਪ੍ਰੋਟੋਨ, ਨਿਊਕਲੀਅਸ, ਜੋ ਕੁਝ ਵੀ ਹੈ, ਇਹ ਸਾਰਾ ਨੇੜੇ ਤੇ ਦੂਰ ਸੰਜੋਗ ਤੇ ਵਿਜੋਗ ਦੀ ਖੇਡ ਹੈ। ਬ੍ਰਹਿਮੰਡ ਤੱਕ ਕੋਈ ਜਿਹੜਾ ਕਿਸੇ ਦੀ ਜਿਹੜੇ ਨੇੜੇ ਆ ਰਿਹਾ ਤਾਂ ਦੂਜੇ ਦੇ ਦੂਰ ਜਾ ਰਿਹਾ। ਤੁਸੀਂ ਕਿਤੇ ਜਾ ਰਹੇ ਹੋ, ਕਿਸੇ ਦੇ ਕੋਲ ਜਾ ਰਹੇ ਹੋ, ਕਿਸੇ ਤੋਂ ਦੂਰ ਜਾ ਰਹੇ ਹੋ। ਸਾਰੀ ਖੇਡ ਸੰਜੋਗ ਤੇ ਵਿਜੋਗ ਦੇ ਉੱਪਰ ਟਿਕੀ ਹੋਈ ਹੈ। ਤੇ ਗੁਰੂ ਪਾਤਸ਼ਾਹ ਨੇ ਇਹ ਗੱਲ ਬੜੀ ਸਪਸ਼ਟ ਸਮਝਾ ਦਿੱਤੀ ਕਿ ਸਭ ਕੁਝ ਸੰਜੋਗ ਤੇ ਵਿਜੋਗ ਦੇ ਉੱਪਰ ਟਿਕਿਆ ਹੈ। ਗੁਰੂ ਪਾਤਸ਼ਾਹ ਦੇ ਉੱਪਰ ਔਰੰਗਜ਼ੇਬ ਦੇ ਭੇਜੇ ਹੋਏ ਦਸ ਹਜ਼ਾਰੀ ਮਨਸਬਦਾਰ, ਸਭ ਤੋਂ ਪਹਿਲਾਂ ਜ਼ਾਲਿਮ ਖਾਨ ਨੇ ਹਮਲਾ ਕਰਨ ਦਾ ਯਤਨ ਕੀਤਾ। ਕੀਰਤਪੁਰ ਦੇ ਨੇੜੇ ਆਇਆ, ਭੁੱਖ ਦੇ ਕਰਕੇ ਕੱਚਾ ਮਾਸ ਖਾਧਾ, ਬਿਮਾਰ ਹੋ ਗਿਆ, ਮੌਤ ਹੋ ਗਈ। ਉਸ ਤੋਂ ਬਾਅਦ ਦੂਜਾ ਹਮਲਾ ਜਿਹੜਾ ਸੀਗਾ, ਉਹ ਇਹਦਾ ਕੰਧਾਰ ਤੋਂ ਇੱਕ ਜਰਨੈਲ ਆ ਰਿਹਾ ਸੀ ਦੂੰਦੇ ਖਾਨ, ਉਸ ਨੂੰ ਕਿਹਾ ਗਿਆ ਕਿ ਕੀਰਤਪੁਰ ਸਾਹਿਬ ਤੇ ਹਮਲਾ ਕਰ। ਉਸ ਨੂੰ ਸੁੱਤੇ ਪਏ ਨੂੰ ਉਹਦੇ ਆਪਣੇ ਸਿਪਾਹੀਆਂ ਨੇ ਕਤਲ ਕਰ ਦਿੱਤਾ। ਤੀਸਰਾ ਹਮਲਾ ਸਹਾਰਨਪੁਰ ਦੇ ਨਾਹਰ ਖਾਨ ਨੇ ਕਰਨਾ ਸੀ। ਜਦੋਂ ਉਹ ਗੁਰੂ ਸਾਹਿਬ ਦੇ ਉੱਪਰ ਹਮਲਾ ਕਰਨ ਦੇ ਵਾਸਤੇ ਆਇਆ ਤੇ ਜਿੱਥੇ ਉਹਦੀ ਫੌਜ ਟਿਕੀ ਹੋਈ ਸੀ, ਹੈਜਾ ਫੈਲ ਗਿਆ, ਬਹੁਤ ਸਾਰੇ ਸਿਪਾਹੀਆਂ ਤੇ ਜਰਨੈਲਾਂ ਦੀ ਮੌਤ ਹੋ ਗਈ ਤੇ ਉਹ ਕੀਰਤਪੁਰ ਸਾਹਿਬ ਹਮਲਾ ਨਾ ਕਰ ਸਕਿਆ। ਸੋ ਇਹਦਾ ਇਹ ਮਤਲਬ ਨਹੀਂ ਕਿ ਗੁਰੂ ਸਾਹਿਬ ਦੇ ਉੱਪਰ ਹਮਲਾ ਕਰਨ ਦੇ ਯਤਨ ਨਹੀਂ ਹੋਏ। ਗੁਰੂ ਸਾਹਿਬ ਦੇ ਪਰਿਵਾਰ ਦੇ ਉੱਪਰ ਹਮਲਾ ਕੀਤਾ ਮੁਖਲਿਸ ਖਾਨ ਦੇ ਪੁੱਤਰੇ ਨੇ ਫਗਵਾੜੇ ਦੇ ਕੋਲ, ਜਿੱਥੇ ਭਾਈ ਗੋਰਾ ਜੀ ਨੇ ਰੋਕਿਆ। ਉਹਦੇ ਤੋਂ ਬਾਅਦ ਕੀਰਤਪੁਰ ਤੇ ਹਮਲਾ ਕਰਨ ਦਾ ਯਤਨ ਕੀਤਾ ਪਹਿਲਾਂ ਜ਼ਾਲਿਮ ਖਾਨ ਨੇ, ਉਸ ਤੋਂ ਬਾਅਦ ਦੂੰਦੇ ਖਾਨ ਨੇ ਤੇ ਤੀਸਰਾ ਹਮਲਾ ਨਾਹਰ ਖਾਨ ਨੇ ਕਰਨ ਦਾ ਯਤਨ ਕੀਤਾ। ਉਸ ਤੋਂ ਬਾਅਦ ਵਕਤ ਮੇਰਾ ਇੱਕ ਘੰਟਾ ਸਮਾਪਤ ਹੈ ਜੀ, ਆਖਰੀ ਗੱਲ ਕਹਿ ਕੇ ਫਿਰ ਸਮਾਪਤੀ ਕਰਦੇ ਹਾਂ। ਔਰੰਗਜ਼ੇਬ ਨੇ ਚੰਗੇ ਚੰਗੇ ਜਿਹੜੇ ਧਾਰਮਿਕ ਵਿਅਕਤੀ ਸੀ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਸੀ ਸ਼ੁਰੂ ਕਰ ਦਿੱਤੀ। ਗੁਰੂ ਸਾਹਿਬ ਦੇ ਉੱਪਰ ਹਮਲਾ ਕਰਾਉਣ ਦਾ ਯਤਨ ਕੀਤਾ ਗਿਆ, ਹਮਲੇ ਨਾ ਕਾਮਯਾਬ ਹੋਏ ਤੇ ਗੁਰੂ ਸਾਹਿਬ ਨੂੰ ਦਿੱਲੀ ਸੱਦਿਆ। ਹੁਣ ਇੱਥੇ ਇੱਕ ਗੱਲ ਨੂੰ ਸਮਝੋ, ਜਦੋਂ ਗੁਰੂ ਸਾਹਿਬ ਨੂੰ ਦਿੱਲੀ ਪਹੁੰਚਣ ਦਾ ਸੁਨੇਹਾ ਲੈ ਕੇ ਔਰੰਗਜ਼ੇਬ ਦਾ ਕਾਸਦ ਮੁਸੰਜਰ ਆਉਂਦਾ ਤੇ ਗੁਰੂ ਸਾਹਿਬ ਦਾ ਜਿਹੜਾ ਜਵਾਬ ਹੈ ਬੜਾ ਸਪਸ਼ਟ ਹੈ। ਹਮਕੋ ਤੁਮਸਿਓ ਨਾਹੀ ਕੁਛ ਕਾਮ, ਰਾਖੇ ਨਹੀਂ ਮੁਲਕ ਦੇਣੇ ਨਹੀਂ ਦਾਮ। ਇਹ ਬੜੀ ਸਪਸ਼ਟ ਗੱਲ ਜੀ ਕਿ ਇਸ ਜਗ੍ਹਾ ਦੇ ਉੱਪਰ ਸਾਡਾ ਪਾਤਸ਼ਾਹੀ ਦਾਅਵਾ। ਇਹ ਪਾਤਸ਼ਾਹ ਨੇ ਕਹਿਤਾ, ਹਮਕੋ ਤੁਮਸਿਓ ਨਹੀਂ ਕੁਛ ਕਾਮ, ਔਰੰਗਜ਼ੇਬ ਮੈਨੂੰ ਤੇਰੇ ਨਾਲ ਮਿਲਣ ਦੀ ਕੋਈ ਲੋੜ ਨਹੀਂ, ਮੈਨੂੰ ਤੇਰੇ ਨਾਲ ਕੋਈ ਕੰਮ ਨਹੀਂ। ਉਹਦਾ ਕਾਰਨ ਹੈ ਕਿ ਜਿਸ ਜ਼ਮੀਨ 'ਚ ਅਸੀਂ ਰਹਿ ਰਹੇ ਹਾਂ ਉਹ ਆਪਣੀ ਖਰੀਦੀ ਜ਼ਮੀਨ ਹੈ, ਅਸੀਂ ਕੋਈ ਟੈਕਸ ਨਹੀਂ ਦੇਣਾ ਤੇ ਉਸ ਜ਼ਮੀਨ ਦੀ ਰਾਖੀ ਦੇ ਵਾਸਤੇ ਸਾਡੇ ਕੋਲ ਆਪਣਾ ਫੌਜੀ ਪ੍ਰਬੰਧ ਹੈ, ਅਸੀਂ ਤੇਰੇ ਕੋਲ ਕੋਈ ਫੌਜ ਨਹੀਂ ਮੰਗ ਰਹੇ। ਰਾਖੇ ਨਹੀਂ ਮੁਲਕ ਦੇਣੇ ਨਹੀਂ ਦਾਮ, ਹਮਕੋ ਤੁਮਸਿਓ ਨਹੀਂ ਕੁਛ ਕਾਮ। ਸੋ ਸਤਵੇਂ ਪਾਤਸ਼ਾਹ ਦਾ ਜਿਹੜਾ ਜੀਵਨ ਵਰਤਾਂਤ ਹੈ ਉਹ ਬਹੁਤ ਵੱਡਾ। ਮੈਂ ਤੇ ਹੈਰਾਨ ਹੈ, ਸਾਡੇ ਇੱਕ ਲਿਖਾਰੀ ਨੇ ਗੱਲ ਲਿਖੀ ਸੀ ਕਿ ਸਤਵੇਂ ਪਾਤਸ਼ਾਹ ਦੇ ਜੀਵਨ ਦੇ ਲਿਖਣ ਦੇ ਬਾਰੇ ਸਰੋਤਾਂ ਦੀ ਬਹੁਤ ਘਾਟ ਹੈ। ਨਹੀਂ, ਘਾਟ ਨਹੀਂ ਹੈ, ਸਰੋਤਾਂ ਦੇ ਉੱਪਰ ਕੰਮ ਕਰਨ ਦੀ ਘਾਟ ਹੈ। ਤੇ ਉਹ ਸਾਡੇ ਅਸੀਂ ਗੁਰੂ ਸਾਹਿਬ ਦੇ ਜੀਵਨ ਦੇ ਉੱਪਰ ਪੂਰਾ ਇਤਿਹਾਸਕ ਕਾਰਜ ਨਹੀਂ ਕਰ ਸਕੇ। ਅਵੀਰ ਜੀ ਵੀ ਬੈਠੇ ਨੇ ਆਪਣੇ ਕਵੀਸ਼ਰੀ ਜਥੇ ਵਾਲੇ ਢਾਡੀ ਸਾਹਿਬਾਨ, ਅੰਦਰ ਬੈਠੇ ਹੀ ਗੱਲ ਚੱਲ ਰਹੀ ਸੀ ਕਿ ਮੈਨੂੰ ਇੰਜ ਲੱਗਦਾ ਹੈ ਕਿ ਡਾਕਟਰ ਗੰਡਾ ਸਿੰਘ ਤੋਂ ਬਾਅਦ ਸਿੱਖ ਇਤਿਹਾਸਕਾਰੀ ਮਰ ਗਈ।
ਅੱਜ ਜਿੰਨਾ ਵੀ ਅਸੀਂ ਸੁਣਾ ਰਹੇ ਹਾਂ, ਜਿੰਨਾ ਵੀ ਅਸੀਂ ਲਿਖ ਰਹੇ ਹਾਂ ਤੇ ਜਿੰਨੀ ਵੀ ਇਤਿਹਾਸ ਦੀ ਸਾਰਥਕ ਚਰਚਾ ਹੁੰਦੀ ਹੈ, ਇਹ ਸਾਰਾ ਹੀ ਕੰਮ ਡਾਕਟਰ ਗੰਡਾ ਸਿੰਘ ਦਾ ਕੀਤਾ ਹੋਇਆ। ਜੇਕਰ ਡਾਕਟਰ ਗੰਡਾ ਸਿੰਘ ਨੇ ਇਤਿਹਾਸਕ ਸਰੋਤ ਨਾ ਲੱਭੇ ਹੁੰਦੇ, ਸਾਡੀ ਝੋਲੀ 'ਚ ਨਾ ਪਾਏ ਹੁੰਦੇ, ਸਾਡੇ ਕੋਲ ਇਤਿਹਾਸ ਦਾ ਕੁਝ ਵੀ ਨਹੀਂ ਸੀ। ਅੱਜ ਜੋ ਕੁਝ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ, ਚਾਹੇ ਔਰੰਗਜ਼ੇਬ ਦੀ ਜ਼ਿੰਦਗੀ ਦੇ ਵਿੱਚੋਂ ਅਹਿਕਾਮੇ ਆਲਮਗੀਰੀ, ਚਾਹੇ ਮੁਅੱਸਰ ਆਲਮਗੀਰੀ, ਜਾਂ ਫਿਰ ਮੋਹਸਿਨ ਫਾਨੀ ਦੀ ਦਬਸਤਾਨੀ ਮਜਾਹਿਬ, ਇਹ ਸਾਰੇ ਡਾਕਟਰ ਗੰਡਾ ਸਿੰਘ ਦਾ ਕੀਤਾ ਹੋਇਆ ਕੰਮ। ਫਾਰਸੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ, ਉਰਦੂ ਦੇ ਵਿੱਚ, ਸੰਸਕ੍ਰਿਤ ਦੇ ਵਿੱਚ, ਬ੍ਰਜ ਦੇ ਵਿੱਚ, ਪੰਜਾਬੀ ਦੇ ਵਿੱਚ ਜੋ ਕੁਝ ਇਤਿਹਾਸਕਾਰੀ ਦੇ ਪੱਖੋਂ ਕੌਮ ਦੀ ਝੋਲੀ ਪਾਇਆ, ਉਹ ਡਾਕਟਰ ਗੰਡਾ ਸਿੰਘ ਨੇ ਪਾਇਆ। ਅਫਸੋਸ ਦੀ ਗੱਲ ਇਹ ਹੈ ਕਿ ਅੱਜ ਸਾਡੇ ਕੋਲ ਕੋਈ ਇਤਿਹਾਸਕਾਰ ਨਹੀਂ, ਅੱਜ ਸਾਡੇ ਕੋਲ ਇਤਿਹਾਸ ਖੋਜ ਦਾ ਕੋਈ ਬੋਰਡ ਨਹੀਂ, ਤੇ ਅੱਜ ਜੋ ਸਾਡੇ ਇਤਿਹਾਸ ਦੇ ਬਾਰੇ ਜੋ ਮਰਜ਼ੀ ਬੋਲ ਜਾਵੇ, ਸਾਡੀ ਕੋਈ ਸੰਸਥਾ ਨਹੀਂ ਜਿਹੜੀ ਉਹਦੇ ਖਿਲਾਫ ਕੋਈ ਐਕਸ਼ਨ ਲਾ ਸਕੇ ਕਿ ਇਹ ਜੋ ਕੁਝ ਤੁਸੀਂ ਬੋਲ ਰਹੇ ਹੋ ਸਾਡੀ ਗੁਰਮਤਿ ਵਿਚਾਰਧਾਰਾ ਦੇ ਵਿਰੁੱਧ ਹੈ। ਸੋ ਗੁਰੂ ਕਿਰਪਾ ਕਰੇ ਕਿਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਮਾਹੌਲ ਨੂੰ ਸਿਰਜ ਸਕੀਏ ਕਿ ਅਸੀਂ ਗੁਰ ਇਤਿਹਾਸ ਨੂੰ ਆਪਣੇ ਬੱਚਿਆਂ ਤੱਕ ਸਹੀ ਰੂਪ 'ਚ ਲੈ ਕੇ ਜਾਣ ਦਾ ਯਤਨ ਕਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।